ਹਾਜੀ ਦੋਸਤੋ, ਸਵਾਗਤ ਹੈ ਤੁਹਾਡਾ All Rounder ਅੱਠ ਸੌ ਪਚਵੰਜਾ ਚੈਨਲ ਤੇ। ਆਪਾਂ ਲੈ ਕੇ ਆਏ video kabaddi tournament final result, ਜੋ ਕਿ ਅਠਾਈ Dec ਨੂੰ ਕਰਵਾਏ ਗਏ ਸਨ। ਆਪਾਂ ਪਹਿਲਾਂ ਗੱਲ ਕਰਾਂਗੇ ਸਾਂਗਰ ਸਾਦਾ kabaddi ਟੂਰਨਾਮੈਂਟ ਦੀ, ਜੋ ਕਿ ਸਿਰਸੇ ਦੇ ਵਿੱਚ ਕਰਵਾਇਆ ਗਿਆ ਸੀ। ਉੱਥੇ ਪਹਿਲਾ ਇਨਾਮ ਇਕਹੱਤਰ ਹਜ਼ਾਰ ਤੇ ਦੂਜਾ ਇਨਾਮ ਇਕਾਹਠ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਕੱਪ ਦਿੱਤੇ ਗਏ ਸਨ ਤੇ ਬਾਕੀ ਦੀ ਜਾਣਕਾਰੀ ਆਪਾਂ ਅੱਗੇ ਵੀਡੀਓ ਦੇ ਵਿੱਚ ਦੇਵਾਂਗੇ। ਜੇ ਤੁਸੀਂ ਇਸ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਹਰ ਰੋਜ਼ ਦੇ kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਣੇ ਆ। ਤੇ ਆਜੋ ਕਰਦੇ ਹਾਂ ਵੀਡੀਓ ਸਟਾਰਟ।
ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਹਾਂਜੀ, ਇੱਥੇ ਫਾਈਨਲ ਮੈਚ ਹੋਇਆ ਸੀ ਪੋਜੇਵਾਲ ਤੇ ਫੱਕਰ ਝੰਡਾ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਫੱਕਰ ਝੰਡਾ ਦੇ ਨੰਬਰ ਰਹੇ ਪੰਦਰਾਂ ਤੇ ਪੋਜੇਵਾਲ ਦੇ ਨੰਬਰ ਰਹੇ ਸਾਢੇ ਵੀਹ। ਇਹਦੇ ਵਿੱਚੋਂ ਪੋਜੇ ਵਾਲਾ ਫਸਟ ਤੇ ਫੱਕਰ ਝੰਡਾ ਸੈਕੰਡ। ਇੱਥੇ ਬੈਸਟ ਰੇਡਰ ਤੇ ਬੈਸਟ ਜਾਫੀ ਬਾਰੇ ਕੋਈ ਦੱਸਿਆ ਨਹੀਂ ਗਿਆ। ਹਾਂਜੀ, ਅੱਗੇ ਗੱਲ ਕਰਦੇ ਹਾਂ ਸਵਾਹ ਵਾਲੇ kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ ਇਕਵੰਜਾ ਹਜ਼ਾਰ ਤੇ ਦੂਜਾ ਇਨਾਮ ਇਕਤਾਲੀ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਘਾਂਗਾ ਤੇ ਕਲਿਆਣ ਸੁੱਖਾ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਕਲਿਆਣ ਸੁੱਖਾ ਫਸਟ ਤੇ ਘਾਂਗਾ ਸੈਕੰਡ। ਤੇ ਇੱਥੋਂ ਬੈਸਟ ਰੇਡਰ ਬਣੇ ਨੇਗੇ ਘੋੜਾ ਘਾਂਗਾ ਤੇ ਗੁਰੀ ਖਖਰਾਣਾ, ਦੋਨੇ ਜੁਆਇੰਟ ਬੈਸਟ ਰੇਡਰ ਬਣੇ ਤੇ ਬੈਸਟ ਜਾਫੀ ਬਣੇਗਾ ਸੋਨਾ ਬਾਂਦਰ ਡੋੜ ਵਾਲਾ। ਹਾਂਜੀ, ਅੱਗੇ ਗੱਲ ਕਰਦੇ ਹਾਂ gera kabaddi tournament ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ ਇੱਕ ਲੱਖ ਪੰਜਾਹ ਹਜ਼ਾਰ ਤੇ ਦੂਜਾ ਇਨਾਮ ਲੱਖ ਰੁਪਈਆ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਈਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਮਨਸੂਰਪੁਰ ਤੇ ਮਹਿਮਦਵਾਲ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਮਹਿਮਦਵਾਲ ਦੇ ਨੰਬਰ ਰਹੇ ਪੰਤਾਲੀ ਤੇ ਮਨਸੂਰਪੁਰ ਦੇ ਨੰਬਰ ਰਹੇ ਸਾਢੇ ਵੀਹ। ਇਸ ਦੇ ਵਿੱਚੋਂ ਮਹਿਮਦਵਾਲ ਫਸਟ ਤੇ ਮਨਸੂਰਪੁਰ ਸੈਕੰਡ। ਇੱਥੋਂ ਬੈਸਟ ਜਾਫੀ ਬਣਿਆ ਗਾ ਗਿੰਨੀ ਮਹਿਮਦਵਾਲ, ਦਸ ਟੱਚ ਲੈ ਕੇ ਸੱਤ ਜੱਫੇ ਲਾਏ ਤੇ ਬੈਸਟ ਰੇਡਰ ਬਣਿਆ ਗਾ ਫਰਿਆਦ ਭਗਵਾਨਪੁਰੀ ਵਾਲਾ, ਚੌਦਾਂ ਕਬੱਡੀਆਂ ਪਾ ਕੇ ਚੌਦਾਂ ਨੰਬਰ ਲਏ ਤੇ। ਹਾਂਜੀ, ਘੋਲੀਆ ਕਲਾਂ ਤੇ ਬਲਟੋਹਾ kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਆਪਾਂ ਰਾਤ ਅਪਲੋਡ ਕਰ ਦਿੱਤੀ ਸੀਗੀ ਤੇ ਉੱਥੇ ਜਾ ਕੇ ਤੁਸੀਂ ਉਹ ਵੀਡੀਓ ਦੇਖ ਸਕਦੇ ਆਂਗੇ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਤੇ ਸ਼ੇਅਰ ਕਰਨਾ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।